ਕੀ ਤੁਸੀਂ ਜਾਣਦੇ ਹੋ ਕਿ ਔਰੰਗਜ਼ੇਬ ਪਰਜਾ ਦਾ ਭਲਾ ਸੋਚਣ ਵਾਲਾ ਇੱਕ ਦਿਆਲੂ, ਇਮਾਨਦਾਰ ਤੇ ਬਹਾਦਰ ਬਾਦਸ਼ਾਹ ਸੀ? ਕੀ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਉਣ ਵਾਲੀ ਫੌਜ ਦੀ ਗਿਣਤੀ 10 ਲੱਖ ਨਹੀਂ ਸੀ? ਚਮਕੌਰ ਦੀ ਜੰਗ ਵਿੱਚ ਹੋਈਆਂ ਸ਼ਹੀਦੀਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੀ ਗੱਲ ਦਾ ਬੜਾ ਅਫਸੋਸ ਸੀ? ਅੱਜ ਗੱਲ ਕਰਾਂਗੇ ਇਹੋ ਜਿਹੇ ਇੱਕ ਇਤਿਹਾਸਿਕ ਖੱਤ ਦੀ, ਜਿਸ ਨੂੰ ਪੜ੍ਹਨ ਤੋਂ ਬਾਅਦ ਪੂਰੇ ਭਾਰਤ ਤੇ ਆਪਣੇ ਜ਼ੁਲਮ ਦੀ ਇੰਤਹਾਨ ਕਰਨ ਵਾਲਾ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਅਪਰਾਧ ਬੋਧ ਨਾਲ ਹੀ ਝੁਰ-ਝੁਰ ਕੇ ਮਰ ਗਿਆ। ਇਹ ਖੱਤ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਜ਼ਫਰਨਾਮੇ ਦੇ ਨਾਮ ਨਾਲ ਦਰਜ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਜ਼ਫਰਨਾਮੇ ਸ਼ਬਦ ਦਾ ਅਰਥ ਹੈ Fateh di Chithi. ਇਸ ਖੱਤ ਤੋਂ ਪਤਾ ਲੱਗਦਾ ਹੈ ਕਿ ਕਲਮ ਵਿੱਚ ਕਿੰਨੀ ਤਾਕਤ ਹੁੰਦੀ ਹੈ। ਜੋ ਕੰਮ ਦੁਨੀਆ ਦੀ ਕੋਈ ਤਲਵਾਰ ਨਹੀਂ ਕਰ ਸਕੀ, ਉਹ ਕੰਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਮ ਨਾਲ ਹੀ ਕਰ ਦਿੱਤਾ। Zafarnama, ਇਹ ਨਾਮ ਤਾਂ ਆਪਾਂ ਸਭ ਨੇ ਸੁਣਿਆ ਹੀ ਹੈ, ਪਰ ਬੜਾ ਜ਼ਰੂਰੀ ਦਸਤਾਵੇਜ਼ ਹੋਣ ਤੋਂ ਬਾਅਦ ਵੀ ਬਹੁਤ ਘੱਟ ਸੰਗਤ ਨੂੰ ਇਸ ਬਾਰੇ ਜਾਣਕਾਰੀ ਹੈ। ਇਸ ਖੱਤ ਬਾਰੇ ਸੰਗਤਾਂ ਨੂੰ ਜਾਣਕਾਰੀ ਘੱਟ ਹੋਣ ਦੇ ਮੇਨ ਕਾਰਨ ਹਨ ਕਿ ਇਹ ਖੱਤ ਮੂਲ ਰੂਪ ਵਿੱਚ ਫਾਰਸੀ ਭਾਸ਼ਾ ਵਿੱਚ ਲਿਖਿਆ ਹੋਇਆ ਹੈ ਤੇ ਜਿਹੜੀਆਂ YouTube videos ਇਸ ਦੀ ਕਥਾ ਸੁਣਾਉਂਦੀਆਂ ਹਨ, ਉਹ ਲਗਭਗ 8 ਤੋਂ 9 ਘੰਟੇ ਲੰਬੀਆਂ ਹਨ ਤੇ ਜ਼ਫਰਨਾਮੇ ਦੀ ਪੂਰੀ ਜਾਣਕਾਰੀ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਵੇਗੀ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਇਤਿਹਾਸ ਨਾਲ ਹੀ ਸਾਡੀ ਪਛਾਣ ਹੈ। ਇਤਿਹਾਸ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਇਹ ਖੱਤ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਤੋਂ ਬਾਅਦ ਦੀਨਾ ਕਾਂਗੜ ਦੇ ਇਲਾਕੇ ਵਿੱਚ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ ਵਿੱਚ ਬੈਠ ਕੇ ਲਿਖਿਆ ਸੀ ਤੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਇਸ ਨੂੰ ਲੈ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਗਏ ਸਨ। ਜ਼ਫਰਨਾਮੇ ਵਿੱਚ 11 ਉਸਤਤਾਂ ਹਨ। ਇਸ ਦੇ ਪਹਿਲੇ ਵਰਕੇ ਤੇ 9 ਸ਼ੇਰ ਤੇ ਅਗਲੇ 4 ਵਰਕਿਆਂ ਤੇ 21-21 ਸ਼ੇਰ ਹਨ। ਇਸ ਖੱਤ ਦੀ ਓਰੀਜਨਲ ਕਾਪੀ, ਜਿਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਲਿਖਿਆ ਸੀ, ਉਸ ਦੀ ਲਿਖਾਈ ਐਨੀ ਸੋਹਣੀ ਹੈ ਜਿਸ ਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਫਾਰਸੀ ਭਾਸ਼ਾ ਦਾ ਇੱਕ ਬੜਾ ਮਹਾਨ ਕਵੀ ਹੋਇਆ ਹੈ ਸੈਯਦ ਮੁਹੰਮਦ। ਉਸਨੇ ਕਈ ਮਹਾਨ ਗ੍ਰੰਥ ਲਿਖੇ ਹਨ ਤੇ ਜਦੋਂ ਉਸਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਿਖਤਾਂ ਪੜ੍ਹੀਆਂ ਤਾਂ ਉਸ ਦਾ ਕਹਿਣਾ ਸੀ ਕਿ ਮੇਰੀਆਂ ਲਿਖਤਾਂ ਤਾਂ ਇਸ ਲਿਖਤ ਦੇ ਆਸ-ਪਾਸ ਵੀ ਨਹੀਂ ਹਨ। ਹਾਲਾਂਕਿ ਉਹ ਬਗਦਾਦ ਦਾ ਰਹਿਣ ਵਾਲਾ ਸੀ ਤੇ ਫਾਰਸੀ ਉਸ ਦੀ ਮਾਂ ਭਾਸ਼ਾ ਸੀ, ਜਦਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਈ ਫਾਰਸੀ ਇੱਕ ਵਿਦੇਸ਼ੀ ਭਾਸ਼ਾ ਸੀ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿੰਨੇ ਵੱਡੇ ਵਿਦਵਾਨ ਹਨ। ਜ਼ਫਰਨਾਮੇ ਦੇ ਸ਼ੁਰੂਆਤੀ 12 ਸ਼ੇਰਾਂ ਵਿੱਚ ਗੁਰੂ ਸਾਹਿਬ ਨੇ ਉਸ ਅਕਾਲ ਪੁਰਖ ਦੀ ਉਸਤਤ ਕੀਤੀ ਹੈ, ਠੀਕ ਉਸੇ ਤਰ੍ਹਾਂ ਜਿਵੇਂ ਪੁਰਾਣੇ ਸਮੇਂ ਵਿੱਚ ਲੋਕ ਚਿੱਠੀ ਦੀ ਸ਼ੁਰੂਆਤ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਕਰਦੇ ਸਨ ਤੇ ਮੁਸਲਮਾਨ ਲੋਕ 786 ਲਿਖ ਕੇ ਕਰਦੇ ਸਨ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਔਰੰਗਜ਼ੇਬ ਨੂੰ ਸੰਬੋਧਨ ਕਰਕੇ ਲਿਖਣਾ ਸ਼ੁਰੂ ਕਰਦੇ ਹਨ। ਚਮਕੌਰ ਦੀ ਜੰਗ ਲੜਨ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਵਿੱਚ ਇੱਕ ਗੱਲ ਦਾ ਬਹੁਤ ਵੱਡਾ ਅਫਸੋਸ ਸੀ। ਹੁਣ ਗੱਲ ਗੌਰ ਕਰਨ ਵਾਲੀ ਹੈ ਕਿ ਪਿਤਾ ਸ਼ਹੀਦ, ਮਾਤਾ ਸ਼ਹੀਦ, ਪੁੱਤਰ ਸ਼ਹੀਦ, ਜਾਨ ਤੋਂ ਪਿਆਰੇ ਸਿੰਘ ਸ਼ਹੀਦ, ਪਰ ਗੁਰੂ ਸਾਹਿਬ ਨੂੰ ਉਹਨਾਂ ਦੇ ਜਾਣ ਦਾ ਅਫਸੋਸ ਨਹੀਂ, ਸਗੋਂ ਮਾਣ ਸੀ। ਤੇ ਗੁਰੂ ਸਾਹਿਬ ਅਫਸੋਸ ਕਰ ਰਹੇ ਹਨ ਕਿਹੜੀ ਗੱਲ ਦਾ ਕਿ ਔਰੰਗਜ਼ੇਬ ਤੇਰਾ ਮੁੱਖ ਜਰਨੈਲ ਖਵਾਜਾ ਖਿਬਰ ਖਾਨ, ਜਿਸ ਨੇ ਮੇਰਾ ਸਿਰ ਵੱਢਣ ਦਾ ਬੀੜਾ ਚੁੱਕਿਆ ਸੀ, ਉਹ ਚਮਕੌਰ ਦੀ ਜੰਗ ਵਿੱਚ ਜਦੋਂ ਮੇਰੇ ਸਾਹਮਣੇ ਆਇਆ ਤਾਂ ਉਸ ਤੇ ਨਿਸ਼ਾਨਾ ਲਗਾਉਣ ਲਈ ਮੈਂ ਤੀਰ ਭਰ ਕੇ ਜਦੋਂ ਕਮਾਨ ਨੂੰ ਆਪਣੇ ਕੰਨ ਤੱਕ ਖਿੱਚਿਆ ਤਾਂ ਉਹ ਮੌਤ ਤੋਂ ਡਰਦਾ ਕੰਧ ਦੇ ਓਹਲੇ ਲੁਕ ਗਿਆ। ਤੂੰ ਇਹੋ ਜਿਹੇ ਲੜਾਕਿਆਂ ਨੂੰ ਭੇਜਿਆ ਸੀ ਮੇਰੇ ਨਾਲ ਮੁਕਾਬਲਾ ਕਰਨ, ਮੈਂ ਚਾਹੁੰਦਾ ਤਾਂ ਇੱਕ ਪਲ ਵਿੱਚ ਉਸ ਨੂੰ ਸੋਧ ਸਕਦਾ ਸੀ, ਪਰ ਇਹੋ ਜਿਹੇ ਡਰਪੋਕ ਤੇ ਤੀਰ ਖਰਾਬ ਕਰਨ ਦੀ ਮੇਰੀ ਆਤਮਾ ਨੇ ਇਜਾਜ਼ਤ ਹੀ ਨਹੀਂ ਦਿੱਤੀ। ਕਾਸ਼ ਤੂੰ ਕਿਸੇ ਸੂਰਮੇ ਨੂੰ ਮੁਕਾਬਲਾ ਕਰਨ ਲਈ ਭੇਜਿਆ ਹੁੰਦਾ। ਹੁਣ ਇੱਕ ਹੈਰਾਨੀਜਨਕ ਗੱਲ ਤੁਹਾਨੂੰ ਦੱਸਦੇ ਹਾਂ ਕਿ ਕਿਸੇ ਵੀ ਕਮਾਨ ਦੀ ਪਾਵਰ ਉਸ ਦੀ ਖਿੱਚ ਦੇ ਪ੍ਰੈਸ਼ਰ ਤੋਂ ਨਾਪੀ ਜਾਂਦੀ ਹੈ। ਅੱਜ ਦੇ ਸਮੇਂ ਵਿੱਚ ਜਿਹੜੀ ਓਲੰਪਿਕ ਖੇਡਾਂ ਵਿੱਚ ਮੁਕਾਬਲੇ ਹੁੰਦੇ ਹਨ, ਜਿੱਥੇ ਵਰਲਡ ਦੇ ਬੈਸਟ ਤੀਰ ਅੰਦਾਜ਼ ਪਹੁੰਚਦੇ ਹਨ, ਉੱਥੇ ਲਗਭਗ 190 ਪਾਉਂਡ ਦੇ ਕਮਾਨ ਦੇ ਤੀਰ ਵਰਤੇ ਜਾਂਦੇ ਹਨ। ਤੇ ਜਿਹੜੇ Sri Guru Gobind Singh Ji ਦੇ ਕਮਾਨ ਅੱਜ ਪੰਥ ਨੇ ਸੰਭਾਲ ਕੇ ਰੱਖੇ ਹੋਏ ਹਨ ਤੇ ਉਹਨਾਂ ਦੀ ਰਿਸਰਚ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਕਮਾਨਾਂ ਦੀ ਖਿੱਚ 496 ਪਾਉਂਡ ਤੋਂ ਵੀ ਵੱਧ ਹੈ। ਹੁਣ ਤੁਸੀਂ ਆਪੇ ਹਿਸਾਬ ਲਗਾ ਸਕਦੇ ਹੋ ਕਿ ਕਿੰਨਾ ਬਲ ਹੋਊ ਸਾਡੇ Sri Guru Gobind Singh Ji ਦੀ ਬਾਹਾਂ ਵਿੱਚ। ਜੇ ਮੈਂ ਤੁਹਾਨੂੰ ਕਹਾਂ ਕਿ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਉਣ ਵਾਲੀ ਫੌਜ ਦੀ ਗਿਣਤੀ 10 ਲੱਖ ਨਹੀਂ ਸੀ ਤਾਂ ਤੁਸੀਂ ਸ਼ਾਇਦ ਵਿਸ਼ਵਾਸ ਨਹੀਂ ਕਰੋਗੇ। ਇਤਿਹਾਸ ਵਿੱਚ ਕਿਤੇ ਵੀ ਕੋਈ ਪ੍ਰਮਾਣ ਨਹੀਂ ਮਿਲਦੇ। ਇਹ 10 ਲੱਖ ਵਾਲੀ ਗੱਲ ਜ਼ਫਰਨਾਮੇ ਨੂੰ ਹੀ ਆਧਾਰ ਮੰਨ ਕੇ ਕਹੀ ਜਾਂਦੀ ਹੈ। ਪਰ ਆਓ ਦੇਖਦੇ ਹਾਂ ਕਿ ਗੁਰੂ ਸਾਹਿਬ ਨੇ ਇਸ ਬਾਰੇ ਕੀ ਲਿਖਿਆ ਹੈ। ਗਰ ਸਿਨਾ ਕੇ ਕਾਰੇ ਕੁੰਦਨ ਚਹਿਲ ਨਰ, ਥਾਂ ਦੈ ਲੱਖ ਆਇਦ ਬਰੋ ਬੇਖਬਰ। ਇਹ ਉਹੀ ਸ਼ੇਰ ਹੈ ਜਿਸ ਦੇ ਆਧਾਰ ਤੇ 10 ਲੱਖ ਵਾਲੀ ਗੱਲ ਕਹੀ ਜਾਂਦੀ ਹੈ। ਨਵੀਨਤਮ ਖੋਜਾਂ ਦੇ ਅਨੁਸਾਰ ਇਹ 10 ਲੱਖ ਸ਼ਬਦ ਦਾ ਅਰਥ 10 ਲੱਖ ਨਹੀਂ, ਲੱਖ ਸ਼ਬਦ ਤਾਂ ਫਾਰਸੀ ਭਾਸ਼ਾ ਵਿੱਚ ਹੈ ਹੀ ਨਹੀਂ। ਤੇ ਜਦੋਂ ਇਸ ਸ਼ਬਦ ਦਾ ਫਾਰਸੀ ਭਾਸ਼ਾ ਵਿੱਚ ਅਨੁਵਾਦ ਕਰਦੇ ਹਾਂ ਤਾਂ ਇਹ ਬਣਦਾ ਹੈ ਧੋਖਾ ਦੇਣ ਵਾਲੀ ਸਿਰ ਮੁੰਨੀ ਫੌਜ। ਔਰੰਗਜ਼ੇਬ, ਮੇਰੇ ਭੁੱਖੇ ਭਾਣੇ 40 ਸਿੰਘ ਕੀ ਕਰਦੇ ਜਦੋਂ ਤੇਰੀ ਧੋਖਾ ਦੇਣ ਵਾਲੀ ਸਿਰ ਮੁੰਨੀ ਫੌਜ ਨੇ ਆ ਕੇ ਉਹਨਾਂ 40 ਸਿੰਘਾਂ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਬਸ ਇਸ ਗੱਲ ਦਾ ਅਰਥ ਸਿਰਫ ਇੰਨਾ ਹੀ ਹੈ। ਫੌਜ ਦੀ ਗਿਣਤੀ ਵਾਲੀ ਗੱਲ ਪਾਤਸ਼ਾਹ ਅਗਲੇ ਸ਼ੇਰ ਵਿੱਚ ਕਰਦੇ ਹਨ, ਬਰਗੇ ਮਰਜ ਬੇਸ਼ੁਮਾਰ ਬਰਗੇ ਮਰਜ ਸ਼ਾਹਕੋਸ਼ ਆਮਦਮ। ਇਸ ਸ਼ੇਰ ਦਾ ਅਰਥ ਹੈ ਕਿ ਤੇਰੀ ਕਾਲੀ ਵਰਦੀ ਧਾਰੀ ਫੌਜ ਨੇ ਆ ਕੇ ਗੜ੍ਹੀ ਨੂੰ ਇੰਨਾ ਵਿਸ਼ਾਲ ਘੇਰਾ ਪਾ ਲਿਆ ਸੀ ਜਿਵੇਂ ਕਿਸੇ ਛੱਤੇ ਨੂੰ ਛੇੜਨ ਤੋਂ ਬਾਅਦ ਡੂਮਣੇ ਦੀਆਂ ਮੱਖੀਆਂ ਆ ਕੇ ਇਕੱਠੀਆਂ ਹੋ ਜਾਂਦੀਆਂ ਹਨ। 10 ਲੱਖ ਸ਼ਬਦ ਦੀ ਵਰਤੋਂ ਗੁਰੂ ਸਾਹਿਬ ਨੇ ਇੱਥੇ ਵੀ ਨਹੀਂ ਕੀਤੀ, ਕਿਉਂਕਿ ਦੁਸ਼ਮਣ ਦੇ ਘੇਰੇ ਦੀ ਫੌਜ ਦੀ ਗਿਣਤੀ ਕਦੇ ਵੀ ਨੰਬਰਾਂ ਵਿੱਚ ਨਹੀਂ ਕੀਤੀ ਜਾਂਦੀ। ਇਹ ਜੰਗ ਦੇ ਅਸੂਲਾਂ ਦੇ ਖਿਲਾਫ ਹੈ। ਇਹ ਡੂਮਣੇ ਵਾਲੀ ਐਗਜ਼ਾਮਪਲ ਦੇ ਕੇ ਗੁਰੂ ਜੀ ਨੇ ਇੱਕ ਅਨਬੈਲੈਂਸ ਵਾਰ ਦਾ ਦ੍ਰਿਸ਼ ਸਿਰਜਿਆ ਹੈ ਕਿ ਅਸੀਂ ਬਹੁਤ ਥੋੜੇ ਸੀ ਤੇ ਸਾਹਮਣੇ ਦੁਸ਼ਮਣ ਦੀ ਗਿਣਤੀ ਬਹੁਤ ਬਹੁਤ ਜ਼ਿਆਦਾ ਸੀ। ਪਰ ਜੇਕਰ ਫੌਜ ਦੀ ਗਿਣਤੀ ਦਾ ਆਪਾਂ ਇੱਕ ਅੰਦਾਜ਼ਾ ਲਗਾਈਏ ਤਾਂ ਉਹ 10 ਲੱਖ ਤੋਂ ਵੀ ਵੱਧ ਬਣਦੀ ਹੈ, ਕਿਉਂਕਿ ਇਹ ਫੌਜ ਕਿਸੇ ਇੱਕ ਜਰਨੈਲ ਦੀ ਫੌਜ ਨਹੀਂ ਸੀ। ਇਸ ਵਿੱਚ ਪੂਰੇ ਭਾਰਤ ਦੀ ਫੌਜ, ਵਿਦੇਸ਼ੀ ਫੌਜ, ਤੇ ਹੋਰ ਕਈ ਫੌਜਾਂ ਨੇ ਮਿਲ ਕੇ ਗੜ੍ਹੀ ਨੂੰ ਘੇਰਿਆ ਸੀ। Zafarnama ਸ਼੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਹੈ। ਇਸ ਤੇ ਕਿੰਤੂ ਕਰਨ ਦਾ ਇੱਕ ਵੱਡਾ ਕਾਰਨ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਦੀ ਚਾਪਲੂਸੀ ਕੀਤੀ ਹੈ, ਕਿਉਂਕਿ ਜ਼ਫਰਨਾਮੇ ਦੇ 99 ਤੋਂ ਲੈ ਕੇ 94 ਤੱਕ ਪੰਜ ਸ਼ੇਰਾਂ ਵਿੱਚ ਗੁਰੂ ਸਾਹਿਬ ਨੇ ਔਰੰਗਜ਼ੇਬ ਦੀ ਸਿਫਤਾਂ ਗਿਣਾਈਆਂ ਹਨ। ਦਰਅਸਲ ਇਸ ਨੂੰ ਆਪਾਂ ਚਾਪਲੂਸੀ ਦੀ ਥਾਂ ਸੱਚ ਦਾ ਐਨਾਲਾਈਸਿਸ ਕਹਾਂਗੇ, ਕਿਉਂਕਿ ਔਰੰਗਜ਼ੇਬ ਵਿੱਚ ਸੱਚਮੁੱਚ ਹੀ ਇਹ ਖੂਬੀਆਂ ਮੌਜੂਦ ਸਨ। ਗੁਰੂ ਸਾਹਿਬ ਲਿਖਦੇ ਹਨ, ਚਾਬਕ ਰਕੇਬ ਅਸਤ, ਚਲਾਕ ਅਸਤ, ਹੁਸਨਲ ਜਮਾਲ ਅਸਤ, ਰੋਸ਼ਨ ਜ਼ਮੀਰ, ਖੁਦਾਬੰਦ ਮੁਲਕ ਅਸਤ, ਸਾਹਿਬ ਅਮੀਰ। ਗੁਰੂ ਸਾਹਿਬ ਇਸ ਸ਼ੇਰ ਵਿੱਚ ਕਹਿੰਦੇ ਹਨ ਕਿ ਔਰੰਗਜ਼ੇਬ, ਤੂੰ ਇੱਕ ਬੜਾ ਬਹਾਦਰ ਯੋਧਾ ਹੈ। ਦੱਖਣ ਦਿਸ਼ਾ ਵੱਲ ਜਦੋਂ ਇੱਕ ਵਾਰ ਜੰਗੇ ਮੈਦਾਨ 'ਚ ਤੋਪ ਦੇ ਖੜਾਕੇ ਤੋਂ ਡਰ ਕੇ ਔਰੰਗਜ਼ੇਬ ਦਾ ਹਾਥੀ ਭੱਜਣ ਲੱਗਾ, ਤਾਂ ਉਸਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਮੇਰੇ ਹਾਥੀ ਦੇ ਪੈਰ ਜੰਜੀਰ ਨਾਲ ਬੰਨ੍ਹ ਦਿਓ, ਕਿਤੇ ਹਾਥੀ ਡਰ ਕੇ ਭੱਜ ਗਿਆ ਤਾਂ ਲੋਕ ਕਹਿਣਗੇ ਔਰੰਗਜ਼ੇਬ ਨੇ ਮੌਤ ਤੋਂ ਡਰਦੇ ਹੋਏ ਪਿੱਠ ਦਿਖਾ ਦਿੱਤੀ। ਗੁਰੂ ਸਾਹਿਬ ਕਹਿੰਦੇ ਹਨ, ਤੂੰ ਬੜਾ ਸ਼ਾਨਦਾਰ ਘੋੜਸਵਾਰ ਹੈ। 14 ਸਾਲ ਦੀ ਉਮਰ ਵਿੱਚ ਉਸਨੇ ਘੋੜੇ ਤੇ ਸਵਾਰ ਹੋ ਕੇ ਜੰਗੀ ਹਾਥੀ ਦਾ ਮੁਕਾਬਲਾ ਕੀਤਾ ਸੀ। ਗੁਰੂ ਸਾਹਿਬ ਕਹਿੰਦੇ ਹਨ ਕਿ ਔਰੰਗਜ਼ੇਬ, ਤੂੰ ਬਚਪਨ ਤੋਂ ਹੀ ਗਰੀਬਾਂ ਨੂੰ ਦਾਤਾਂ ਦੇਣ ਵਾਲਾ ਹੈ। ਬਚਪਨ ਤੋਂ ਹੀ ਔਰੰਗਜ਼ੇਬ ਨੂੰ ਉਸ ਸਮੇਂ ਦਾ 500 ਰੁਪਇਆ ਜੇਬ ਖਰਚ ਮਿਲਦਾ ਸੀ, ਜੋ ਉਹ ਗਰੀਬਾਂ ਵਿੱਚ ਵੰਡ ਦਿੰਦਾ ਸੀ, ਪਰ ਧਾਰਮਿਕ ਕੱਟੜ ਹੋਣ ਦੇ ਕਾਰਨ ਉਹ ਇਹ ਰਾਸ਼ੀ ਸਿਰਫ ਮੁਸਲਮਾਨ ਗਰੀਬਾਂ ਵਿੱਚ ਹੀ ਵੰਡਦਾ ਸੀ। ਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਔਰੰਗਜ਼ੇਬ, ਤੂੰ ਸੋਹਣਾ ਬਹੁਤ ਹੈ। ਔਰੰਗਜ਼ੇਬ ਦਾ ਪਿਤਾ ਸ਼ਾਹਜਹਾਂ ਰੰਗ ਰੂਪ ਦਾ ਕਾਫੀ ਸੋਹਣਾ ਸੀ ਤੇ ਮੁਮਤਾਜ਼ ਤਾਂ ਉਸ ਸਮੇਂ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਸੀ। ਸੋਹਣੇ ਮਾਂ-ਬਾਪ ਤੋਂ ਜੰਮੇ ਚੰਗੇ ਰੰਗ ਰੂਪ ਵਾਲਾ ਸੀ ਔਰੰਗਜ਼ੇਬ। ਔਰੰਗਜ਼ੇਬ ਇੱਕ ਬੜਾ ਤਕੜਾ ਵਿਦਵਾਨ ਵੀ ਸੀ। ਉਹ ਕੈਲੀਗ੍ਰਾਫ ਵਿਧੀ ਰਾਹੀਂ ਕੁਰਾਨ ਸ਼ਰੀਫ ਲਿਖਦਾ ਸੀ। ਅੱਜ ਵੀ ਉਸ ਦੇ ਹਸਤ ਲਿਖਤ ਕੁਰਾਨਾਂ ਵਿੱਚੋਂ ਇੱਕ ਕੁਰਾਨ ਮੱਕੇ ਮਦੀਨੇ ਤੇ ਇੱਕ ਹਜ਼ਰਤ ਨਿਜ਼ਾਮੁਦੀਨ ਔਲੀਆ ਦੀ ਦਰਗਾਹ ਤੇ ਪਈ ਹੈ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਦੇ ਰਾਜ ਕਰਨ ਦੇ ਤਰੀਕੇ ਤੇ ਉਸ ਦੀ ਲੀਡਰਸ਼ਿਪ ਦੀ ਤਾਰੀਫ ਕਰਦੇ ਹਨ। ਔਰੰਗਜ਼ੇਬ ਨੇ ਆਪਣੇ ਰਾਜ ਵਿੱਚ ਸ਼ਰਾਬਬੰਦੀ ਕਰਵਾ ਦਿੱਤੀ ਸੀ, ਜਿੱਥੇ ਔਰੰਗਜ਼ੇਬ ਦੇ ਪਿਤਾ ਤੇ ਦਾਦੇ ਪੜਦਾਦੇ ਹਜ਼ਾਰਾਂ ਦਾਸੀਆਂ ਰੱਖਦੇ ਸਨ, ਪਰ ਔਰੰਗਜ਼ੇਬ ਨੇ ਵੈਸ਼ਵਰਤੀ ਤੇ ਰੋਕ ਲਗਾ ਦਿੱਤੀ ਸੀ। ਉਸਨੇ ਐਲਾਨ ਕਰ ਦਿੱਤਾ ਸੀ ਕਿ ਕੋਈ ਵੀ ਬਾਦਸ਼ਾਹ ਰਾਜ ਦੀ ਕਮਾਈ ਦੀ ਵਰਤੋਂ ਆਪਣੇ ਨਿੱਜੀ ਜ਼ਰੂਰਤਾਂ ਲਈ ਨਹੀਂ ਕਰ ਸਕਦਾ। ਇਸ ਲਈ ਆਪਣੇ ਤੇ ਆਪਣੇ ਪਰਿਵਾਰ ਦੇ ਖਰਚੇ ਲਈ ਔਰੰਗਜ਼ੇਬ ਮੁਸਲਮਾਨੀ ਟੋਪੀਆਂ ਬੁਣ ਕੇ ਵੇਚਦਾ ਸੀ। ਮਰਨ ਤੋਂ ਬਾਅਦ ਵੀ ਉਸ ਦੀ ਵਸੀਅਤ ਵਿੱਚ ਲਿਖਿਆ ਸੀ ਕਿ ਕਿਸੇ ਥਾਂ ਤੇ 4 ਰੁਪਏ ਤੇ 8 ਆਨੇ ਪਏ ਹਨ, ਜੋ ਕਿ ਮੈਂ ਟੋਪੀਆਂ ਬੁਣ ਕੇ ਕਮਾਏ ਸਨ, ਤੇ ਉਹ ਰੁਪਏ ਮੇਰੀ ਕਬਰ ਤੇ ਖਰਚ ਦਿਓ ਤੇ ਰਾਜ ਦੇ ਪੈਸਿਆਂ ਚੋਂ 1 ਰੁਪਿਆ ਵੀ ਮੇਰੀ ਕਬਰ ਤੇ ਨਾ ਲਗਾਇਓ, ਤੇ ਮੇਰੀਆਂ ਲਿਖੀਆਂ ਕੁਰਾਨ ਸ਼ਰੀਫ ਵੇਚ ਕੇ ਜੋ ਕਮਾਈ ਹੋਵੇਗੀ ਉਹ ਗਰੀਬਾਂ ਵਿੱਚ ਵੰਡ ਦਿਓ। ਪਰ ਮੁਸਲਮਾਨਾਂ ਨੂੰ ਇਹ ਗੱਲ ਸ਼ੋਭਾ ਨਹੀਂ ਲੱਗਦੀ ਸੀ ਕਿ ਉਹ ਕੁਰਾਨ ਸ਼ਰੀਫ ਵੇਚ ਕੇ ਕਮਾਈ ਕਰਨ। ਤੇ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਔਰੰਗਜ਼ੇਬ, ਹੁਣ ਮੈਂ ਤੈਨੂੰ ਦੱਸਦਾ ਹਾਂ ਕਿ ਖਰਾਬੀ ਕਿੱਥੇ ਹੈ। ਕਿਸੇ ਵੀ ਚੀਜ਼ ਦੀ ਅੱਤ ਹਮੇਸ਼ਾ ਮਾੜੀ ਹੁੰਦੀ ਹੈ ਤੇ ਤੇਰੀ ਆਪਣੇ ਧਰਮ ਦੀ ਹੱਦ ਤੋਂ ਵੱਧ ਕੱਟੜਤਾ ਨੇ ਹੀ ਤੇਰਾ ਬੇੜਾ ਗਰਕ ਕਰ ਦਿੱਤਾ ਹੈ। ਤੈਨੂੰ ਹਥਿਆਰਾਂ ਨੇ ਜ਼ਾਲਮ ਬਣਾ ਦਿੱਤਾ ਹੈ ਤੇ ਤੂੰ ਆਪਣੇ ਧਰਮ ਨੂੰ ਵੀ ਕਲੰਕਿਤ ਕਰ ਦਿੱਤਾ ਹੈ। ਨਾ ਤੈਨੂੰ ਕੁਰਾਨ ਤੇ ਯਕੀਨ ਹੈ ਤੇ ਨਾ ਹੀ ਇਸਲਾਮ ਤੇ। ਔਰੰਗਜ਼ੇਬ ਸਿਰਫ ਸੁੰਨੀ ਸਮਾਜ ਨੂੰ ਹੀ ਮੁਸਲਮਾਨ ਮੰਨਦਾ ਸੀ। ਉਸਨੇ ਸਿੱਖਾਂ ਤੇ ਹਿੰਦੂਆਂ ਦੇ ਨਾਲ-ਨਾਲ ਸ਼ੀਆ, ਖੋਜਾ ਤੇ ਗੌਰੀ ਮੁਸਲਮਾਨਾਂ ਤੇ ਵੀ ਜ਼ੁਲਮ ਕੀਤਾ ਸੀ। ਉਸਨੇ ਰਾਜ ਧਿਆਉਣ ਲਈ ਆਪਣੇ ਭਰਾਵਾਂ, ਭਤੀਜਿਆਂ, ਆਪਣੇ ਜੀਜੇ ਤੇ ਆਪਣੇ ਭਾਣਜਿਆਂ ਤੱਕ ਦਾ ਕਤਲ ਕਰਵਾ ਦਿੱਤਾ ਸੀ ਤੇ ਆਪਣੇ ਪਿਤਾ ਸ਼ਾਹਜਹਾਨ ਨੂੰ ਲਾਲ ਕਿਲੇ ਵਿੱਚ ਕੈਦ ਕਰ ਦਿੱਤਾ ਸੀ, ਜਿੱਥੇ ਉਸ ਨੂੰ ਹਰ ਰੋਜ਼ ਸਿਰਫ ਅੱਧਾ ਪਿਆਲਾ ਪਾਣੀ ਹੀ ਪੀਣ ਨੂੰ ਮਿਲਦਾ ਸੀ। ਜੇਲ੍ਹ 'ਚ ਖਾਲੀ ਬੈਠਾ ਸ਼ਾਹਜਹਾਨ ਕੁਝ ਨਾ ਕੁਝ ਲਿਖਦਾ ਰਹਿੰਦਾ ਸੀ ਤੇ ਇੱਕ ਦਿਨ ਉਸਨੇ ਇਹ ਪਾਣੀ ਸਿਆਹੀ ਘੋਲਣ ਲਈ ਵਰਤ ਲਿਆ ਸੀ। ਤੇ ਜਦੋਂ ਉਸਨੇ ਜੂਨ ਦੀ ਤਪਦੀ ਦੁਪਹਿਰ ਵਿੱਚ ਪੀਣ ਲਈ ਹੋਰ ਪਾਣੀ ਮੰਗਿਆ ਤਾਂ ਔਰੰਗਜ਼ੇਬ ਨੇ ਕਿਹਾ ਕਿ ਭਾਵੇਂ ਤਨ ਦੀ ਪਿਆਸ ਬੁਝਾ ਲਾ ਜਾਂ ਫਿਰ ਲਿਖ ਲਿਖ ਕੇ ਮਨ ਦੀ, ਪਾਣੀ ਤਾਂ ਤੈਨੂੰ ਸਿਰਫ ਇੰਨਾ ਹੀ ਮਿਲਣਾ ਹੈ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਹਨ ਕਿ ਔਰੰਗਜ਼ੇਬ, ਕਾਹਲੀ ਕਰਨਾ ਸ਼ੈਤਾਨ ਦਾ ਕੰਮ ਹੁੰਦਾ ਹੈ। ਮੈਂ ਤੇਰੇ ਨਾਲ ਲੜਨਾ ਨਹੀਂ ਸੀ ਚਾਹੁੰਦਾ, ਪਰ ਤੂੰ ਮਜਲੂਮਾਂ ਦੇ ਜ਼ੁਲਮਾਂ ਦੀ ਹੱਦ ਹੀ ਤੋੜ ਦਿੱਤੀ। ਔਰੰਗਜ਼ੇਬ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਿੰਦੂਆਂ ਦੇ 1.25 ਮਣ ਜਨੇਊ ਲਾਹ ਕੇ ਉਹਨਾਂ ਨੂੰ ਮੁਸਲਮਾਨ ਨਹੀਂ ਬਣਾ ਦਿੰਦਾ ਸੀ, ਉਦੋਂ ਤੱਕ ਪਾਣੀ ਦਾ ਘੁੱਟ ਨਹੀਂ ਸੀ ਭਰਦਾ। ਪੂਰੇ ਭਾਰਤ ਉੱਤੇ ਰਾਜ ਕਰਨ ਵਾਲੇ ਇਸ ਜ਼ਾਲਮ ਤੇ ਤਾਨਾਸ਼ਾਹ ਬਾਦਸ਼ਾਹ ਦੇ ਸਾਹਮਣੇ ਕੋਈ ਉੱਚੀ ਆਵਾਜ਼ ਵਿੱਚ ਗੱਲ ਨਹੀਂ ਸੀ ਕਰਦਾ। ਉਸ ਨੂੰ ਲੱਗ ਰਿਹਾ ਸੀ ਕਿ ਜੋ ਵੀ ਮੈਂ ਕਰ ਰਿਹਾ ਹਾਂ, ਠੀਕ ਕਰ ਰਿਹਾ ਹਾਂ। ਪਹਿਲੀ ਵਾਰ ਇਸ ਜ਼ਫਰਨਾਮੇ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਆਪਣੀ ਗਲਤੀਆਂ ਦਾ ਅਹਿਸਾਸ ਕਰਵਾਇਆ ਸੀ ਤੇ ਇਸ ਖੱਤ ਨੂੰ ਪੜ੍ਹਨ ਤੋਂ ਬਾਅਦ ਉਸ ਨੂੰ ਆਪਣੇ ਕਰਮਾਂ ਤੇ ਪਛਤਾਵਾ ਹੋਣ ਲੱਗ ਪਿਆ ਸੀ। ਤੇ ਜਦੋਂ ਇਸ ਖੱਤ ਦਾ ਪਤਾ ਆਵਾਮ ਨੂੰ ਲੱਗਿਆ ਤਾਂ ਸਭ ਨੇ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਕਿ ਤੇਰਾ ਮਕਸਦ ਤਾਂ ਸਿਰਫ ਸਿੱਖਾਂ ਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਗ੍ਰਿਫਤਾਰ ਕਰਨਾ ਸੀ। ਇੰਨੀ ਲੱਖਾਂ ਦੀ ਗਿਣਤੀ ਹੋਣ ਦੇ ਬਾਵਜੂਦ ਵੀ ਤੂੰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਿਆ ਤੇ ਤੂੰ ਛੋਟੇ-ਛੋਟੇ ਬੱਚਿਆਂ ਨੂੰ ਸ਼ਹੀਦ ਕਰਵਾ ਕੇ ਇਸਲਾਮ ਨੂੰ ਕਲੰਕਿਤ ਕੀਤਾ ਹੈ। ਤੂੰ ਫਜ਼ੂਲ ਦੀ ਜੰਗਾਂ ਵਿੱਚ ਸਾਡੇ ਆਪਣੇ ਵੀ ਲੱਖਾਂ ਪੁੱਤ ਸ਼ਹੀਦ ਕਰਵਾ ਦਿੱਤੇ। ਚਾਰੇ ਪਾਸੇ ਪੈਂਦੀਆਂ ਲਾਹਨਤਾਂ ਤੇ ਆਤਮਿਕ ਝੋਰੇ ਦੇ ਨਾਲ ਫਿਰ ਉਹ ਬਿਮਾਰ ਰਹਿਣ ਲੱਗ ਪਿਆ ਤੇ ਕੁਝ ਸਮਾਂ ਬਾਅਦ ਉਸ ਦੀ ਮੌਤ ਹੋ ਗਈ। ਉਸ ਦਾ ਪਰਿਵਾਰ ਤੇ ਉਸ ਦੇ ਬੱਚੇ ਵੀ ਉਸ ਤੋਂ ਬਹੁਤ ਦੁਖੀ ਸਨ ਤੇ ਉਹਨਾਂ ਵਿੱਚੋਂ ਕੋਈ ਵੀ ਉਸ ਦੀ ਕਬਰ ਤੇ ਮਿੱਟੀ ਪਾਉਣ ਨਹੀਂ ਆਇਆ। ਜਿਸ ਜ਼ੁਲਮੀ ਰਾਜੇ ਨੂੰ ਕੋਈ ਮਾਰ ਨਹੀਂ ਸਕਿਆ ਸੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਕਲਮ ਨਾਲ ਹੀ ਉਸ ਨੂੰ ਮਾਰ ਦਿੱਤਾ। ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।